ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੇ ਹੋਪ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਆਪਾਂ ਵੀ ਵਧੀਆ। ਤੇ ਅੱਜ ਹੈਗਾ ਜੀ ਸੰਡੇ ਤੇ ਮਾਰਨਿੰਗ ਦੇ ਹੋ ਚੁੱਕੇ ਨੇ ਜੀ 8, ਤੇ ਮਾਰਨਿੰਗ ਦੇ 8 ਵੱਜ ਚੁੱਕੇ ਨੇ ਤੇ ਮੈਂ ਕੱਪੜਿਆਂ ਵਾਲੀ ਮਸ਼ੀਨ ਲਾਤੀ ਆ। ਤੇ ਨਾਲ ਅਸੀਂ ਰਾਤੀ ਛੋਲੇ ਭਿਉਂਤੇ ਸੀਗੇ ਤੇ ਉਹ ਬਣਾਏ ਨਹੀਂ ਹੈਗੇ, ਕਿਉਂਕਿ ਕੱਲ੍ਹ ਸੁਨਾਮ ਗਏ ਸੀ, ਉੱਥੇ ਖਾ ਪੀ ਲਿਆ ਤੇ ਰੋਟੀ ਫਿਰ ਬਣਾਈ ਨਹੀਂ ਹੈਗੀ। ਤੇ ਬਸ ਮੈਂ ਹੁਣ ਲੱਗੀ ਹਾਂ ਨਾਲ ਛੋਲਿਆਂ ਲਾਉਣ ਤੜਕਾ। ਤੇ ਫਤਿਹ ਹੋਰੀ ਉੱਠ ਗਏ ਨੇ, ਦੁੱਧ ਪਾਣੀ ਪੀ ਲਿਆ। ਤੇ ਇੱਧਰ ਗੱਡੀ ਦੀ ਚਾਬੀ ਨਹੀਂ ਇਹਨੂੰ ਲੱਭ ਰਹੀ, ਲੱਭ ਗਈ? ਤੇ ਆਹ ਦੇਖੋ ਜੀ ਇੱਧਰ, ਤੇ ਆਹ ਦੇਖੋ ਜੀ, ਆਹ ਸਾਡੀ ਮੈਡਮ ਨੇ ਇੱਧਰ ਵੀ ਕੱਪੜਿਆਂ ਦੇ ਗਾਹ ਪਾ ਰੱਖੇ ਨੇ। ਅਜੇ ਸੁੱਤੀ ਹੈ, ਅਜੇ ਉੱਠੀ ਨਹੀਂ ਹੈਗੀ। ਆਹ ਕਿਸੇ ਦਾ ਸੂਟ ਬਣ ਕੇ ਆਇਆ, ਬੜਾ ਸੋਹਣਾ ਲੱਗਿਆ ਮੈਨੂੰ। ਆਹ ਬਹੁਤ ਹੀ ਪਿਆਰਾ ਕਲਰ, ਕਢਾਈ ਦੇਖੋ ਕਿੰਨੀ ਸੋਹਣੀ ਹੋਈ ਹੈ। ਤੇ ਬਾਕੀ ਇਹ ਸਾਰੇ ਕੋਰੀਅਰ ਰੈਡੀ ਹੋਏ ਪਏ ਨੇ, ਜਾਣੇ ਨੇ। ਤੇ ਬਸ ਮੈਂ ਅੱਜ, ਕਿਉਂਕਿ ਸੰਡੇ ਨੂੰ ਖਾਣਾ ਲੇਟ ਹੀ ਖਾਂਦੇ ਨੇ, ਸੋ ਮੈਂ ਰਾਈਸ ਦੇ ਨਾਲ ਅੱਜ, ਰਾਈਸ ਨਾਲ ਕਹਿ ਰਹੀ ਹਾਂ, ਛੋਲਿਆਂ ਦੇ ਨਾਲ ਅੱਜ ਰਾਈਸ ਹੀ ਬਣਾਉਂਗੀ। ਫਿਰ ਸ਼ਾਮ ਨੂੰ ਅਸੀਂ ਮਸਤੂਆਣਾ ਸਾਹਿਬ ਵੀ ਜਾਣਾ। ਮਿਲੀ ਨਹੀਂ ਚਾਬੀ ਤੈਨੂੰ? ਤੇ ਕੱਲ੍ਹ ਟਮਾਟਰ ਟਮੂਟਰ ਸਬਜ਼ੀਆਂ ਲਿਆਂਦੀਆਂ ਸੀ, ਸ਼ਾਇਦ ਗੱਡੀ 'ਚ ਹੀ ਪਈਆਂ ਨੇ ਤੇ ਗੱਡੀ ਦੀ ਚਾਬੀ ਨਹੀਂ ਮਿਲਦੀ ਪਈ। ਹੁਣ ਮੈਨੂੰ ਗੁੱਸਾ ਆਉਣ ਡਿਆ ਕਿਉਂਕਿ ਮੇਰਾ ਕੰਮ ਲੇਟ ਹੋ ਰਿਹਾ, ਮੈਂ ਮਸ਼ੀਨ 'ਚੋਂ ਕੱਪੜੇ ਵੀ ਕੱਢਣੇ ਨੇ। ਮੈਨੂੰ ਇਹ ਜਿੰਨੀ ਦੇਰ ਤੱਕ ਉਹ ਧੁੱਪ ਰਹੇ ਨੇ, ਮੈਂ ਉਨੀ ਦੇਰ ਤੱਕ ਸਬਜ਼ੀ ਨੂੰ ਤੜਕਾ ਲਾ ਦਾਂ। ਕੀ ਕਰਾਂ ਦੱਸੋ ਹੁਣ ਮੈਂ?
ਨਹੀਂ।
ਹੁਣ ਦੋਨੇ ਚੁੱਪ ਨੇ, ਕਹਿੰਦੇ ਕਿਉਂ ਬਹਿ ਜਾਓ ਤੁਸੀਂ, ਮੇਰਾ ਕੰਮ ਲੇਟ ਹੋਣਾ ਨਾ, ਮੈਂ ਤੁਹਾਡੇ ਕੱਪੜੇ ਵੀ ਪ੍ਰੈਸ ਕਰਨੇ, ਮੈਨੂੰ ਪਤਾ ਸ਼ਾਮ ਨੂੰ ਜਾਣਾ, ਫਿਰ ਲੇਟ ਹੋ ਜਾਣਾ, ਘਰੇ ਆ ਕੇ ਫਿਰ ਕੋਈ ਕੰਮ ਨਹੀਂ ਹੁੰਦਾ ਹੈਗਾ। ਇਹਨਾਂ ਸਾਰਿਆਂ ਨੂੰ ਨਾ ਇਹਨਾਂ ਦੀ ਮੈਂ ਡਿਊਟੀ ਸੌਂਪਤੀ, ਪਰ ਫਤਿਹ ਸਿੰਘ ਕੱਲਾ ਜਿਹੜਾ ਜਾ ਕੇ ਗੱਡੀ 'ਚ ਬਹਿ ਗਿਆ, ਕਹਿੰਦਾ ਮੈਂ ਗੱਡੀ 'ਚ ਬੈਠਣਾ, ਇਹਨੂੰ ਤੇ ਮੈਂ ਕੱਢਦੀ ਹਾਂ ਗੱਡੀ 'ਚੋਂ ਬਾਹਰ, ਇਹਦਾ ਸੰਡੇ ਮੈਂ ਮਨਾਨੀ ਅੱਜ। ਫਤਿਹ, ਚਲੋ ਤੁਸੀਂ ਵੀਰੇ ਦੀ ਹੈਲਪ ਕਰੋ। ਚਲੋ ਪੁੱਤਰੀ, ਆ ਜਾਓ ਬਾਹਰ। ਸ਼ਾਬਾਸ਼, ਬਹੁਤ ਸਿਆਣਾ ਪੁੱਤ ਹੈ ਮੇਰਾ। ਆਹ ਦੇਖੋ, ਪਾ ਕੇ ਨਿੱਕਰ ਬਨੈਣ ਗੱਡੀ 'ਚ ਬੈਠਾ। ਫਤਿਹ, ਚਲੋ। ਤੇ ਆਹ ਦੇਖੋ ਜੀ, ਹੁਣ ਨਾ ਅਸੀਂ ਡੇਲੀ ਮਾਲੀ ਨੂੰ ਬੁਲਾਉਂਦੇ ਆ ਤੇ ਮਾਲੀ ਇਹਨਾਂ ਦੀ ਕੇਅਰ ਟੇਕ ਕਰ ਰਿਹਾ। ਤਾਂ ਟੱਚ ਵੁੱਡ ਬਹੁਤ ਸੋਹਣੇ ਹੋਏ ਹੋਏ ਨੇ, ਬਟ ਪਤਾ ਨਹੀਂ ਉਹ ਕਿਹੜੀ ਖਾਦ ਖੂਦ ਪਾਉਂਦੇ ਨੇ, ਸਾਨੂੰ ਜ਼ਿਆਦਾ ਪਤਾ ਨਹੀਂ ਹੈਗਾ। ਫਤਿਹ, ਆ ਜਾ ਬੇਟੇ, ਆ ਜਾ ਮੇਰਾ ਬੱਚਾ, ਸ਼ਾਬਾਸ਼, ਆ ਜਾਓ। ਨਾ ਨਾ, ਚਲੋ ਆ ਜਾਓ, ਵੀਰੇ ਦੀ ਹੈਲਪ ਕਰੋ ਆ ਕੇ। ਹਾਂ, ਬਣਾ ਦਾਂਗੀ, ਆ ਜਾਓ। ਨਹੀਂ ਨਹੀਂ, ਇਹਨੂੰ ਨਹੀਂ ਨਾਲ ਲੈ ਕੇ ਜਾਣਾ ਬੱਚੇ, ਇਹਨੂੰ ਵਿੱਚੇ ਪਈ ਰਹਿਣ ਦਿਓ। ਜਿਹੜੀ ਗੱਡੀ 'ਚ ਕੈਟ ਪਈ, ਕਹਿੰਦਾ ਮੈਂ ਉਹਨੂੰ ਨਾਲ ਲੈ ਕੇ ਜਾਣਾ। ਤੇ ਇੱਧਰ ਅਮਨ ਲਾ ਰਹੀ ਹੈ ਸਬਜ਼ੀ ਨੂੰ ਤੜਕਾ ਤੇ ਮੈਂ ਬਣਾਉਣੀ ਆ ਰਾਈਸ। ਇੱਧਰ ਮੇਰੀ ਟੈਂਕੀ ਭਰ ਗਈ। ਕੱਪੜੇ ਵੈਸੇ ਮੈਂ ਸੈਚਰਡੇ ਨੂੰ ਧੋ ਦਿੰਦੀ ਹੁੰਦੀ ਹਾਂ, ਪਰ ਇਸ ਵਾਰ ਸੈਚਰਡੇ ਨੂੰ ਟਾਈਮ ਨਹੀਂ ਲੱਗਿਆ ਹੈਗਾ ਤੇ ਧੋਤੇ ਨਹੀਂ ਹੈਗੇ। ਸੋ ਚਲੋ ਕੋਈ ਗੱਲ ਨਹੀਂ, ਧੁੱਪ ਜਾਣੇ, ਜਿੰਨੇ ਨੂੰ ਅਸੀਂ ਗੁਰਦੁਆਰਾ ਸਾਹਿਬ ਜਾਣਾ, ਓਨੇ ਨੂੰ ਧੁੱਪ ਜਾਣੇ ਆ। ਇੱਧਰ ਦੋਨਾਂ ਦੀ ਲਾ ਰੱਖੀ ਆ ਡਿਊਟੀ, ਲੱਗੇ ਪਏ ਦੋਨੇ ਆਪਣੀ ਡਿਊਟੀ ਕਰਨ। ਚਲੋ ਚਲੋ, ਸ਼ਾਬਾਸ਼, ਕਰੋ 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 ਕਰੋ। ਆ ਦੇਖੋ।
ਅਮਨ, ਕਿੰਨੇ ਪਾਵਾਂ ਚੌਲ? ਹੈਂ? ਕਿੰਨੇ ਗਲਾਸ ਪਾਵਾਂ ਚੌਲ? ਆਹ ਦੋ ਗਲਾਸ। ਨਹੀਂ ਤਾਂ ਲਾਈਟ ਆ ਗਈ ਨਾ।
ਹੂੰ।
ਹਾਂਜੀ। ਨਹੀਂ ਤਾਂ ਉਧਰ ਵਾਲੇ ਕਮਰੇ 'ਚ ਪਾਤੀ ਚਾਦਰ ਝਾੜਤੀ ਤੂੰ?
ਕਿੱਥੇ?
ਹਾਂ ਫਿਰ।
ਉਹ ਤਾਂ
ਉਹਦੀ ਨਾ ਤੂੰ ਉਮੀਦ ਕਰ, ਉਹ ਤਾਂ ਬੰਦਾ ਹੈ ਨਹੀਂ ਕੰਮ ਦਾ।
ਛੱਡੋ।
ਉਮੀਦ ਨੂੰ ਕੱਢ ਕੇ ਨਾ ਬਾਹਰ ਤੇ ਬੂਹਾ ਲਾ ਦੋ ਸਾਰੇ।
ਹਾਂ, ਬਾਹਰ ਬੂਹਾ ਲਾ ਦੋ, ਸਹੀ ਗੱਲ ਹੈ। ਜੋ ਸਾਰਾ ਕੰਮ ਹੋ ਗਿਆ ਫਿਰ।
ਇਹ ਜਿਹੜਾ ਡਰਾਇੰਗ ਰੂਮ 'ਚ ਗੰਦ ਪਾਇਆ ਨਾ, ਉਹ ਸੁੱਟਿਆ ਥਰਮਾਕੋਲ ਨਹੀਂ ਤਾਂ ਕਰ ਤੱਕ ਨਹੀਂ ਹੁੰਦਾ।
ਇਹਨੂੰ ਮੈਂ ਕਹਿੰਦੀ ਵੀ ਰਹੀ ਵੀ, ਮੈਂ ਕਿਹਾ ਥਰਮੋਕੋਲ ਅੰਦਰ ਨਾ ਸੁੱਟ, ਝਾੜੂ ਨਾਲ ਵੀ ਨਹੀਂ ਨਿਕਲਣੀ।
ਕੱਲ ਸ਼ੂ ਵਾਲੀ ਦੁਕਾਨ ਤੇ ਵੀ ਇਦਾਂ ਕੀਤਾ ਸੀ ਇਹਨੇ।
ਹਾਂ।
ਹੈ ਕਿੱਥੇ ਇਹ? ਓਏ ਚਿੰਚੇ ਮੂੰਹਾ,
ਨਾ ਨਹੀਂ ਹੈਗਾ ਕੋਲ।
ਓਏ ਚਿੰਚਿਆ,
ਅਮਨ ਇੱਧਰ ਹੀ ਭਾਬੀ ਭਾਜੀ ਕੋਲ।
ਹਾਂ ਸੀ।
ਫਤਿਹ।
ਉਹ ਨਹੀਂ ਦੇ। ਦੋਨੇ ਕੱਛੇ ਤੁਹਾਨੂੰ ਤੇ ਕੱਪੜੇ ਦਫ਼ਤਰੇ ਮਿਲਦੇ ਹੀ ਨਾ ਹੈਗੇ, ਦੋਨੇ ਕੱਛਿਆਂ ਬਹਿਣਾ।
ਦੋਨੇ ਪਿਓ ਪੁੱਤ ਨਿੱਕਰ ਬਨੈਣ ਚ ਦੋਨੇ ਪਿਓ ਪੁੱਤ, ਇਹਨਾਂ ਕੋਲ ਕੱਪੜੇ ਹੈ ਨਹੀਂ ਵਿਚਾਰਿਆਂ ਕੋਲ।
ਸਾਨੂੰ ਤੇ ਬਣਾਈ।
ਸੋਨੂੰ ਤੇ ਅਮਨ ਨਹੀਂ।
ਅੰਗਰੇਜ਼ੀ ਵੀਡੀਓ ਵੇਂਦਾ ਹੈ।
ਸੋਨੂੰ ਤੇ ਅਮਨ।
ਆ ਹੀ ਗਏ।
ਆਈ ਨਹੀਂ ਯਾਰ, ਬੜਾ ਚੱਕਰ ਪਿਆ।
ਅਮਨ, ਇੱਕ ਦੇਖਾ ਕੈਮਰਾ ਹੈ, ਲੈ ਲਈਏ।
ਕੱਲ
ਕਾਹਦੇ ਵਾਸਤੇ?
ਆਹ ਕੀ ਹੈ ਫਤਿਹ? ਪਾਪਾ ਦੇ ਹੱਥ 'ਚ।
ਪਤਾ ਚੱਲ ਦਿੱਤਾ।
ਦਿਓ ਨਾ ਪਾਪਾ।
ਆਏ ਨਾ।
ਨਹੀਂ ਦਿੰਦੇ ਆਪਾਂ।
ਭਾਜੀ ਮੈਨੂੰ ਦੇ ਦਿਓ।
ਨਹੀਂ ਆਏ ਉਂਝ ਦੇ ਤੁਹਾਨੂੰ।
ਆਹ ਵਾਲਾ।
ਲੈ।
ਨਹੀਂ ਪਾਪਾ, ਇਹ ਤਾਂ ਊਂ
ਕੀ ਇਹ ਨਵੀਂ ਫੀਚਰ ਹੈ?
ਘੈਂਟ ਆ ਕੈਮਰਾ, ਦੇਖ।
ਕਾਹਦੇ ਵਾਸਤੇ ਇਹ?
ਵਲੌਗਿੰਗ।
ਵਲੌਗਿੰਗ ਵਾਸਤੇ।
ਮਿਲੀਅਨ ਵਿਊ ਹੋ ਗਏ ਨੇ।
ਲੈ ਲੈ, ਕਹਿੰਦੀ ਹੱਦ ਹੋ ਗਈ ਤੇਰੇ ਵਾਲੀ ਅਮਨ।
ਸੋਚ ਉੱਚੀ ਰੱਖਣੀ ਚਾਹੀਦੀ ਆ ਅਮਨ, ਸੋਚ।
ਭਾਜੀ, ਸੋਚ ਵੀ ਉੱਚੀ ਰੱਖਣੀ ਚਾਹੀਦੀ ਤੇ ਸਬਰ ਵੀ ਰੱਖਣਾ ਚਾਹੀਦਾ ਬੰਦੇ ਨੂੰ।
ਹਾਂ, ਕਿਤੇ ਨਾ ਕਿਤੇ ਕਾਮਯਾਬ ਤਾਂ ਹੋਵਾਂਗੇ ਆਪਾਂ।
ਹੋਰ।
ਹੋ ਗਏ ਕਾਮਯਾਬ ਹੈਗੇ ਆ।
ਫੇਰ ਕਿਹੜੇ ਹਿਸਾਬ ਨਾਲ ਕਹੇ ਤੂੰ ਦੂਜੇ ਪਾਸੇ ਹੋਏ ਨਹੀਂ, ਕਹੇ ਤੂੰ ਦੂਜੇ ਪਾਸੇ ਹੋਏ ਨਹੀਂ।
ਇੱਥੇ ਕਿ ਛੱਡ ਕਾਮਯਾਬ ਤੇ ਹੈਗੇ ਆ।
ਜਿਹੜੇ ਮਿਲੀਅਨ ਵਾਲੇ ਨੇ ਉਹ ਕਹਿੰਦੇ ਹੋਣਗੇ ਸਾਡੇ ਮਿਲੀਅਨ ਤੋਂ ਵੀ ਵੱਧ ਹੋਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again.
ਇੱਧਰ ਫਤਿਹ ਸਿੰਘ ਨੇ ਲਿਆ, ਫਤਿਹ ਸਿੰਘ ਸਾਡੇ ਆਪਣੇ ਵਲੋਗ ਦੇਖੀ ਜਾ ਰਿਹਾ ਲਾ ਲਾ ਕੇ। ਹੈ ਫਤਿਹ?
ਨਹੀਂ।
ਕੀ ਨਹੀਂ? ਟਾਈਮ ਨਾਲ ਰੈਡੀ ਹੋ ਜਾ, ਚਲੋ ਟਾਈਮ ਨਾਲ ਚੱਲਾਂਗੇ ਗੁਰਦੁਆਰਾ ਸਾਹਿਬ। ਫਤਿਹ।
ਹਾਂ ਤੇ ਆ ਦੇਖ।
ਫਤਿਹ, ਫਤਿਹ, ਉਹ ਫੜਾ ਕੇ ਚਾਕਲੇਟ ਉਹ ਫੜਾ ਕੇ।
ਮਸਟੈਂਗ।
ਫਤਿਹ, ਉਹਦੇ ਚਾਕਲੇਟ ਖਾ ਕੇ ਸਾਰੀ।
ਉਹ ਤਾਂ ਖਾਧੀ ਨਹੀਂ ਜਾਣੀ।
ਬੰਦ ਕਰ ਦੇ ਇਹਨੂੰ ਫਤਿਹ।
ਹਾਏ, ਮੁੰਡੇ ਨੇ ਕਦੋਂ ਦਿੱਤੀ?
ਨਾ, ਉਹਨੂੰ ਦੇਣੀ ਨਹੀਂ।
ਹਾਏ, ਗਲਤ ਗੱਲ ਤੁਹਾਡੇ ਵਾਸਤੇ।
ਹੱਦ ਹੋਈ ਤੁਹਾਡੇ ਵਾਲੀ।
ਨਾ।
ਲੈ ਪੁੱਤ, ਦੇ ਲੈ ਖਾ।
ਚੱਲ ਫਤਿਹ।
ਬਸ ਹੁਣ ਮੈਂ ਲੈਣੀ ਨੀ।
ਲੁੱਟ ਨਹੀਂ ਖਾਂਦਾ ਉਹ।
ਉਹਨੇ ਤਾਂ ਬਦਾਮ ਫੜਾਈ।
ਗਲਤ ਗੱਲ ਹੈ ਇਹ। ਅਮਨ ਨੇ ਬਦਾਮ ਖਾ ਰਹੀ, ਨਾਲੇ ਇਹਨੂੰ ਕੁਝ ਯਾਦ ਨਹੀਂ ਰਹਿੰਦਾ। ਸਵੇਰੇ ਸਵੇਰੇ।
ਫੜਾ ਦੇ। ਉਹ
ਲੈ ਫੜ।
ਓਏ,
ਭਾਜੀ ਰਸਾਤਾ ਤੁਸੀਂ ਹੁਣ ਮਨਾਓ ਹੁਣ ਜਾ ਕੇ।
ਤੁਸੀਂ ਨੇ ਬੋਲਿਆ, ਤੁਸੀਂ ਨੇ ਬੋਲਿਆ ਉਹਨੂੰ।
ਅਸੀਂ ਥੋੜੀ ਬੋਲਿਆ, ਅਮਨ ਨੇ ਬੋਲਿਆ।
ਇਹ ਤੁਹਾਡਾ ਫਰਜ਼ ਨਹੀਂ ਬਣਦਾ ਛੋਟੇ ਬੱਚੇ ਨੂੰ ਦੇਣ ਦਾ ਨੂੰ।
ਛੋਟਾ ਤੁਹਾਨੂੰ ਸਵੇਰੇ ਤੋਂ ਆਪਾਂ ਤਿੰਨ ਨੂੰ ਪਤਾ ਨਹੀਂ ਗਾਲਾਂ ਕੱਢ ਰਹੇ
ਪਵਾਤਾ ਤੜਕੇ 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 ਕਲੇਸ਼ ਪਵਾਤਾ।
ਕੀ ਕਹਿੰਦਾ?
ਸਵੇਰੇ ਸਵੇਰੇ ਉਹੀ ਬਸ।
ਕੀ ਬੋਲਿਆ ਤੈਨੂੰ ਨੀਤ? ਪਰਨੀਤ ਨੇ ਸਵੇਰੇ ਸਵੇਰੇ ਡਾਂਗ ਖੜਕ ਗਈ ਫਤਿਹ ਦੀ। ਓਏ ਆਵਾਜ਼ ਆ ਰਹੀ ਰੋਣ ਦੀ। ਫਤਿਹ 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 ਤੂੰ ਹੀ ਰਵਾਇਆ ਭਾਜੀ, ਤੁਸੀਂ ਬਣੇ ਕੀ ਅੱਜ?
ਤੁਸੀਂ ਕਹੇ ਭਾਜੀ ਉਹ ਬੰਦਾ ਰੋਂਦਾ ਨਹੀਂ ਸੀ, ਤੁਸੀਂ ਰਵਾਤਾ ਉਹਨੂੰ ਜਾਣ ਕੇ। ਮੈਂ ਰਵਾਇਆ।
ਹੈ ਅਮਨ, ਤੂੰ ਆਪਣੀ ਸ਼ਾਪਿੰਗ ਕਰਕੇ ਆਉਣੀ ਰੋਜ਼, ਅੱਜ ਭਾਜੀ ਦੀ ਸ਼ਾਪਿੰਗ ਕਰਾ ਕੇ ਲਿਆ, ਫੇਰ ਮੰਨੀਏ ਤੈਨੂੰ। ਹਾਏ ਕਿਵੇਂ ਵੇਂਦੀ ਕੌੜਾ ਕੌੜਾ।
ਜਿੰਨੀ ਮਰਜ਼ੀ ਹੋਵੇ ਕੱਢਣਾ ਜਲੂਸ ਹੀ ਹੈ।
ਉਹ ਆ ਗਿਆ।
ਖਾ ਗਿਆ ਮੈਂ ਹੁਣ।
ਫਿਰ ਭਾਜੀ ਤੁਹਾਡੇ ਵਾਸਤੇ ਤੁਹਾਡਾ ਜੀ ਨਹੀਂ, ਤੁਹਾਡੇ ਦਿਲ ਨਾਲ ਉਹ ਨਹੀਂ ਹੋਇਆ ਵੀ ਮੈਂ ਆਪਣੇ ਪੁੱਤ ਨੂੰ,
ਮੈਂ ਦੇ ਰਿਹਾ ਸੀ, ਸਾਰਿਆਂ ਨੂੰ ਦੇ ਰਿਹਾ ਸੀ, ਮੈਂ ਥੋੜਾ ਥੋੜਾ ਚੱਲ ਖਾ ਲੈਂਦੇ ਆ।
ਤੇ ਮੈਨੂੰ ਕਿਹੜਾ ਦਿੱਤੀ ਤੁਸੀਂ ਫਿਰ ਚਾਕਲੇਟ?
ਹਾਂ,
ਭਾਈ ਦਾ ਹੀ ਕੋਲ ਆ ਗਿਆ, ਭਾਈ ਟਾਈਮ ਖਾਦੀ ਭਾਈ ਨੇ ਜਿਵੇਂ ਚੌਲ ਨਹੀਂ ਇੱਥੇ।
ਹਾਂ ਹਾਂ,
ਸਾਰਿਆਂ ਨੂੰ ਮੈਂ ਚੱਲ ਮੈਂ ਦਿੰਦਾ, ਪਰ ਨੀਤ ਨੂੰ ਬਾਅਦ ਉਹਨੂੰ ਦੇਣਾ ਥੋੜੀ ਮੈਂ ਖਾ ਲਈ। ਮੰਗਣੇ ਨਹੀਂ ਰੌਲਾ ਪਵਾ ਕੇ ਤੇ ਆਪ ਹੀ ਦੇਖ ਲਓ ਖਾ ਲਿਆ।
ਹੋਰ ਹੈਗੀ ਆ? ਚਲ ਕੋਈ ਨਹੀਂ, ਚਾਕਲੇਟ ਹੀ ਆ ਫਿਰ, ਕਿੱਡੀ ਕੁ ਗੱਲ ਹੈ।
ਹਾਂ, ਫਿਰ ਉਹੀ ਤਾਂ ਗੱਲ ਹੈ, ਚੁੱਪ ਕਰ ਜਾਓ।
ਚਾਹ ਲਿਆਓ, ਮੈਂ ਤਾਂ ਖਾ ਕੇ।
ਲੈ ਅਮਨ,
ਹੈ
ਉਹ ਟਾਈਮ ਜਦੋਂ ਚਾਹ ਪਾ ਕੇ ਲਿਆਂਦੀ ਸੀ ਉਹ ਤੋਂ ਵੀ ਪੁੱਛੋ।
ਫਤਿਹ ਨਾ ਉਤਰੀ ਹੋਣੀ, ਮੈਂ ਦਵਾਂਗੀ ਤੁਹਾਨੂੰ, ਆ ਜਾਓ।
ਮੈਂ ਹੱਥ ਮਾਰਾਂਗਾ, ਕੋਈ ਗੱਲ ਨਹੀਂ।
ਆ
ਅੱਜ ਕੱਪੜੇ ਕੈਂਸਲ ਭਾਜੀ, ਤੁਹਾਨੂੰ ਅੱਜ ਕੱਪੜੇ ਨਹੀਂ ਮਿਲਣੇ ਹੈਗੇ।
ਕੋਈ ਗੱਲ ਨਹੀਂ, ਆ ਹੱਥ, ਆ ਹੱਥ ਯਾਦ ਰੱਖਣਾ।
ਨਾ ਤੇ ਮੌਨ ਕੱਪੜੇ ਆ।
ਚੱਲ ਅਸੀਂ ਤੇ ਮਣਾ ਆਪਣੀ ਰੋਟੀ ਬਣਾਈਏ, ਇਹਨਾਂ ਦਾ ਕੰਮ ਚੱਲਦਾ ਰਹਿਣਾ। ਫਤਿਹ ਸਿੰਘ ਕੋਈ ਗੱਲ ਨਹੀਂ, ਮੈਂ ਦਵਾਂਗੀ ਤੁਹਾਨੂੰ ਚਾਕਲੇਟ, ਠੀਕ ਹੈ? ਆ ਅਮਨ, ਮੰਮਾ ਨੇ ਪੰਗਾ ਪਵਾਇਆ, ਚੰਗੀ ਭਲੀ ਉਹਨਾਂ ਨੇ ਖਾ ਲਈ, ਇਹਨੇ ਯਾਦ ਕਰਾਤਾ ਉਹਨੂੰ ਤੇ ਫਤਿਹ ਨੂੰ ਚਾਕਲੇਟ ਨਹੀਂ ਦਿੱਤੀ। ਹੁਣ ਦੇ ਤੂੰ ਜਿਹੜੀ ਖਾ ਰਹੀ ਹੈ, ਤੂੰ ਦੇ ਦੇ ਉਹਨੂੰ।
ਉਹ ਤੇ ਫਿਰ ਉਹ ਤੇ ਲੁੱਕ ਲੈਣੇ ਲੋਕਾਂ ਨੂੰ ਤੈਨੂੰ ਚਾਕਲੇਟ ਨਹੀਂ ਦੇਣੀ ਕਿਸੇ ਨੇ।
ਫਤਿਹ ਅਮਨ ਮੰਮਾ ਕੋਲ ਲੈ ਲੈ, ਅਮਨ ਮੰਮਾ ਕੋਲ ਲੈ ਲੈ। ਪ੍ਰੂਫ ਹੈਗਾ ਫਤਿਹ ਆਪਣੇ ਕੋਲੇ? ਫਤਿਹ ਨਹੀਂ ਪੁੱਤ, ਬਸ ਹੁਣ ਮੈਂ ਦਿੰਨੀ ਤੁਹਾਨੂੰ, ਮੈਂ ਦਿੰਨੀ ਤੁਹਾਨੂੰ ਚਾਕਲੇਟ, ਠੀਕ ਹੈ? ਉਹ ਲਿਫਾਫਾ ਫਟ ਗਿਆ ਉਹ ਮੈਨੂੰ ਲੱਗਦਾ ਨਾ ਉਲਟਾ ਕਰਤਾ।
ਦੱਸ ਬੋਲੇਗਾ ਪਹਿਲਾਂ ਮੂੰਹ ਨਾਲ ਹਾਂ ਕਹਿ ਜਾਂ ਨਾ ਕਹਿ।
ਫਤਿਹ ਕਹਿੰਦੇ ਨਹੀਂ ਬੋਲਦਾ।
ਦੱਸ ਦੱਸ
ਪਰਨੀਤ ਪੈ ਗਿਆ ਬਾਹਰ, ਕੁੰਡੀਆਂ ਤੇ ਸਿੰਗ ਫਸ ਗਏ।
ਫੜ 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 ਨਹੀਂ, ਮੈਂ ਇਹਨੂੰ ਚੁੱਪ ਕਰਕੇ।
ਦੱਸ ਬੋਲੇਗਾ?
ਪਰਨੀਤ ਸਾਰੇ ਦਰਵਾਜ਼ੇ ਬੰਦ ਕਰਕੇ ਆਹ ਦਰਵਾਜ਼ੇ ਖੋਲਣੇ ਨੇ, ਪਾਗਲਾ ਲੱਲੂਆ।
ਓ ਯਾਰ।
ਛੱਡ ਦੇ ਅਮਨ, ਛੱਡ ਦੇ ਅਮਨ, ਛੱਡ ਦੇ ਅਮਨ, ਛੱਡ ਦੇ, ਧੱਕਾ ਹੋ ਰਿਹਾ। ਫਤਿਹ ਚੱਲ ਆਪਾਂ ਬਾਹਰ ਦੇਖ ਕੇ ਆਈਏ ਫੁੱਲ ਆਏ ਕਿ ਨਹੀਂ। ਆਹ ਕੀ ਅਮਨ ਨਾਲ ਭੇਜਣਾ ਵਾ?
ਨਹੀਂ ਨਹੀਂ ਹੈ ਕਰਦਾ।
ਅੱਛਾ ਤੇਰੇ ਤੇ ਇਲਜ਼ਾਮ। ਮੰਮੀ ਬਾਹਰ ਆ ਗਈ, ਪਤਾ ਨੀ ਲੜਾਈ ਪੈ ਗਈ।
ਤੈਨੂੰ ਬਾਹਰ ਕੱਢਣਾ ਨਹੀਂ, ਬਾਹਰ ਆ ਜਾ।
ਫਤਿਹ ਦਾਦੀ ਕੋ ਚਲਾ ਜਾ, ਦਾਦੀ ਕੋ ਭੱਜੋ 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 ਦਾਦੀ ਕੋ।
ਮੇਰੇ ਗੋਡਿਆਂ ਨਾਲ ਤੇ
ਅਮਨ ਕਿਉਂ ਪੰਗੇ ਲੈਣੀ ਏ? ਅਮਨ ਵੀ ਪੰਗੇ ਲੈਣੋਂ ਟਲਦੀ ਨਹੀਂ ਹੈਗੀ, ਜਾਣ ਕੇ ਪੰਗੇ ਲੈ ਰਹੀ ਉਹਦੇ ਨਾਲ। ਦੇਖ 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 ਦੇਖ,
ਤੇ ਮੈਂ ਚੱਕਰ ਆ ਗਿਆ ਤੈਨੂੰ, ਬਹਿ ਇੱਥੇ, ਬਹਿ ਜਾ, ਥੱਲੇ ਬਹਿ ਜਾ, ਥੱਲੇ ਜਾ ਨੀ ਤੂੰ ਫੜ ਮੈਨੂੰ, ਚੱਲ
ਹਾਏ ਰੱਬਾ। ਚਲੋ ਆ ਜਾਓ, ਆਪਾਂ ਬਾਹਰ ਦੇਖ ਕੇ ਆਈਏ ਫੁੱਲ ਆਏ ਨੇ ਕਿ ਨਹੀਂ। ਆਹ ਬਾਹਰ ਆਏ ਤਾਂ ਫੁੱਲ ਆਉਣੇ ਨਹੀਂ, ਇਹ ਤੇ ਹੈਗੇ ਗ੍ਰੀਨ ਪਲਾਂਟ ਨੇ। ਦੂਜਿਆਂ ਨੂੰ ਦੇਖ ਕੇ ਆਉਨੇ ਆ।
ਚਮਚ ਦੀ ਅੰਤਰੀ।
ਮੈਂ ਕੱਪੜੇ ਕੱਢਣੇ, ਬਾਹਰ ਬੱਦਲ ਬਣ ਗਿਆ, ਹਾਏ ਰੱਬਾ। ਇਹਨੂੰ ਤੇ ਇਹ ਤੇ ਅਜੇ ਫੁੱਲ ਆਉਣ ਦੀ ਤਿਆਰੀ ਹੈ, ਅਜੇ ਨਹੀਂ ਆਏ ਹੈਗੇ ਫੁੱਲ। ਫਤਿਹ ਉੱਧਰ ਦੇਖੋ ਫੁੱਲ ਆਏ। ਉਹ ਨਹੀਂ ਆਏ, ਅਜੇ ਨਹੀਂ ਆਏ, ਅਜੇ ਨਹੀਂ ਆਏ ਨਾ ਇਹਨਾਂ ਨੂੰ ਫੁੱਲ, ਅਜੇ ਆਣਗੇ, ਇਹਨੂੰ ਵੀ ਆਣਗੇ, ਹਨਾ ਫਤਿਹ? ਇਹਨੂੰ ਤਾਂ ਕਹਿੰਦੇ ਹੁੰਦੇ ਸੀਗੇ, ਪਤਾ ਨਹੀਂ, ਨਹੀਂ ਇੱਕ ਹੁੰਦਾ ਸੁੱਖ ਸ਼ਾਂਤੀ ਪਲਾਂਟ। ਉਹ ਮੈਂ ਉਦੋਂ ਜਦੋਂ ਖੰਨੇ ਰਹਿੰਦੀ ਹੁੰਦੀ ਸੀਗੀ, ਮੈਂ ਬੜੇ ਪਲਾਂਟ ਲਾਏ ਸੀਗੇ ਉੱਥੇ।
ਕਿੰਨਾ ਸੇਕ ਬਾਹਰ।
ਅਮਨ ਆਹ ਕੀ ਆ, ਫੁੱਲ ਮੁਰਝਾ ਗਿਆ, ਦੇਖੀ ਬੂਟਾ ਸਾਰਾ ਹੀ।
ਫੇਰ ਮਜ਼ਾ ਆ ਗਿਆ ਫਿਰ
ਜਾਂ ਪ੍ਰਨੀਤ ਨੂੰ, ਨਹੀਂ ਨਹੀਂ, ਪ੍ਰਨੀਤ ਨੂੰ ਬੁਲਾ, ਇਹਨੂੰ ਪਾਣੀ ਪਾਵੇ।
ਜਾ ਫਤਿਹ, ਜਾ ਪਾਣੀ ਪਾ।
ਜਾ ਫਤਿਹ, ਜਾ ਪੁੱਤ ਪਾਣੀ ਲੈ ਕੇ ਆ ਗਲਾਸ 'ਚ। ਇਹ ਦੇਖ ਵਿਚਾਰਾ ਸਾਰਾ ਮੁਰਝਾ ਗਿਆ ਇਹ।
ਇਹ ਅੰਦਰ ਵਾਲਾ ਨਾ ਹੋਵੇ ਕਿਤੇ ਜਿਹੜਾ ਇੱਥੇ ਰੱਖਿਆ ਏ।
ਪਤਾ ਨਹੀਂ ਯਾਰ ਕਾਹਤੋਂ ਇਹਦਾ ਪੱਤੇ ਵੀ ਮੁਰਝਾਏ ਪਏ ਨੇ ਇਹਦੇ।
ਰਾਤ ਤਾਂ ਸਹੀ ਹੈ ਪਤਾ ਪਾਣੀ ਪਾ ਨੂੰ ਪੁੱਤ ਵੀ।
ਫੇਰ ਹੁਣ ਇਹਨੂੰ ਕੀ ਹੋ ਗਿਆ? ਬਾਹਰ ਬੱਦਲ ਬਣ ਗਿਆ ਯਾਰ, ਮੈਂ ਕੱਪੜੇ ਕੱਢ ਲਾਂ ਕਿਤੇ ਹੋਰ, ਸੁੱਕਣ ਹੀ ਨਾ। ਪਾ ਦੇ, ਤੂੰ ਪਾ ਦੇ। ਫਤਿਹ
ਹਾਂਜੀ।
ਆ ਜਾਓ ਅੰਦਰ, ਆ ਜਾ ਪੁੱਤ।
ਪਹਿਲੇ ਤੇ ਮੈਨੂੰ ਤਾਂ ਫਰੈਂਡ ਕਰ।
ਜਿਹੜੇ ਉੱਧਰ ਫੁੱਲ ਲਾਏ ਉਹ ਵੀ ਚੜੀਆਂ ਨਹੀਂ ਹੈਗੀਆਂ ਵੇਲਾਂ ਜੀਆਂ ਤਾਂ ਨੂੰ, ਹਨਾ? ਜਿਹੜੇ ਉਹ ਉੱਥੇ ਲਾਏ ਸੀਗੇ। ਆਹ ਤਾਂ ਵਧੀਆ ਹਰੇ ਹੋ ਗਏ, ਮੈਨੂੰ ਲੱਗਦਾ ਮਾਲੀਆਂ ਨੂੰ ਹੀ ਪਤਾ ਹੁੰਦਾ ਕਿਹੜੀ ਖਾਦ ਖੂਦ ਜੀ ਪਾਣੀ ਇਹਨਾਂ ਨੂੰ। ਆਉਣ ਲੱਗੀ ਆ। ਆਹ ਦੇਖੋ ਬੱਚੇ ਬਣਾ ਕੇ ਲਾਏ ਸੀਗੇ, ਐਗਜ਼ੀਬਿਸ਼ਨ ਹੋਈ ਸੀਗੀ ਜਦੋਂ। ਚੁੱਲ੍ਹਾ ਆਹ ਨਾਲ ਪਤਾ ਨਹੀਂ ਇਹਨੂੰ ਕਹਿੰਦੇ ਕੀ ਆ, ਮੈਨੂੰ ਤੁਸੀਂ ਦੱਸਿਓ ਕਮੈਂਟ ਕਰਕੇ। ਤੇ ਆਹ ਦੇਖੋ ਨਾਲ ਚੱਕਲਾ ਵੇਲਣਾ, ਮੈਨੂੰ ਬੜਾ ਸੋਹਣਾ ਲੱਗਿਆ। ਉਹ ਥਰੋ ਕਰ ਰਹੇ ਸੀਗੇ, ਕਹਿੰਦੇ ਮੈਡਮ ਟੁੱਟ ਜਾਣਾ। ਮੈਂ ਕਿਹਾ ਤੁਸੀਂ ਮੈਨੂੰ ਦੇ ਦਿਓ, ਮੈਨੂੰ ਬਹੁਤ ਪਿਆਰਾ ਲੱਗਿਆ ਸੱਚੀ। ਇਹਦੇ ਉੱਪਰ ਤਵਾ ਵੀ ਸੀਗਾ ਰੱਖਣ ਵਾਸਤੇ, ਬਟ ਤਵਾ ਟੁੱਟ ਗਿਆ। ਤੇ ਫਤਿਹ ਨੇ ਦੇਖ ਕੇ ਬੜਾ ਖੁਸ਼ ਹੋਣਾ। ਦੇਖੋ ਚੱਕਲਾ ਵੇਲਣਾ, ਆਹਾ ਮਤਲਬ ਉਹ ਹੁੰਦਾ ਛਾਪਾ। ਭਾਜੀ ਆ ਦੇਖਿਓ ਚੁੱਲ੍ਹਾ ਹੱਥ ਨਾਲ ਬਣਾਇਆ ਗਿਆ ਨੇ ਮਿੱਟੀ ਦਾ ਹੈ।
ਕੀ ਕੀਤਾ ਸੀਗਾ? ਟੈਂਕੀ ਚਲਾ ਰੱਖੀ ਮੋਟਰ।
ਹਾਂ ਓਏ ਟੀਵੀ ਬੰਦ ਕਰਕੇ ਤੈਨੂੰ ਇੱਕ ਚੀਜ਼ ਦਿਖਾਵਾਂ।
ਨਾਮ ਹੈ ਆਟੋ।
ਅਮਨ ਤੂੰ ਵੀ ਆ, ਆ ਤੈਨੂੰ ਇੱਕ ਚੀਜ਼ ਦਿਖਾਵਾਂ ਕਿੱਡੀ ਸੋਹਣੀ ਹੈ।
ਕਿਉਂ? ਇੱਕ ਮਿੰਟ ਆ,
ਪਰਨੀਤ ਆਇਆ ਤੂੰ ਵੀ ਯਾਰ, ਛੇਤੀ ਆ, ਬੜੀ ਸੋਹਣੀ ਹੈ ਪਰਨੀਤ, ਸੱਚੀ ਦੱਸ, ਸੱਚੀ ਕਹਿ ਰਹੀ ਹਾਂ ਖੰਡ, ਛੇਤੀ ਆ ਛੇਤੀ।
ਪੱਖਾ ਬੰਦ ਕਰ ਦੇ ਪੁਨੀਤ।
ਨਹੀਂ ਤੂੰ ਇੰਨਾ ਬੋਰਿੰਗ ਕਾਹਤੋਂ ਹੋ ਰਿਹਾ ਹੈ?
ਕੀ ਹੈ? ਕੀ ਹੈ?
ਬੜੀ ਸੋਹਣੀ ਹੈ, ਆਪਾਂ ਬਣਾਉਂਦੇ ਹੁੰਦੇ ਹਾਂ ਛੋਟੇ ਹੁੰਦੇ ਅਮਨ ਉਹ।
ਉਹ ਆਪਾਂ ਹਾਂ ਨੀਤ
ਤੈਨੂੰ ਬਚਪਨ ਯਾਦ ਆਊਗਾ ਅੱਜ ਦੇਖ ਕੇ ਉਹ।
ਬੁਆ।
ਪੱਖਾ ਬੰਦ ਕਰੀ ਬੁੱਝੀ।
ਬੁਆ।
ਹੈ ਪੋਹਾ?
ਬੁਆ।
ਲੈ ਪੋਹਾ ਕਿੱਥੋਂ ਆ ਗਿਆ?
ਇਹ ਖਾਣ ਦੇ ਲੈ ਲੈ ਇਹਦੇ ਕੋਲੋਂ।
ਆ ਜਾ ਆ ਜਾ ਆ ਜਾ, ਆ ਚੱਲ ਆ ਜਾਓ, ਆ ਜਾਓ, ਛੇਤੀ ਆ ਜਾਓ ਬਈ, ਛੇਤੀ ਆ ਜਾਓ, ਛੇਤੀ ਆ ਜਾਓ। ਅਸੀਂ ਛੋਟੇ ਹੁੰਦੇ ਉਹ ਬਣਾਉਂਦੇ ਹੁੰਦੇ ਹਾਂ ਜਦੋਂ ਖੇਡਦੇ ਹੁੰਦੇ ਹਨਾ।
ਪਹਿਲਾਂ ਮੈਨੂੰ ਦਿਖਾ ਦੋ, ਮੈਨੂੰ ਦਿਖਾ ਦੋ।
ਹੈਂ ਸਾਰਿਆਂ ਨੂੰ ਦਿਖਾਉਂਗੀ, ਸਾਰਿਆਂ ਨੂੰ ਦਿਖਾਉਂਗੀ, ਸਾਰਿਆਂ ਨੂੰ ਦਿਖਾਉਂਗੀ, ਤੁਹਾਨੂੰ ਕੱਲਿਆਂ ਨੂੰ ਥੋੜੀ ਦਿਖਾਉਂਗੀ। ਅਮਨ ਮੰਮਾ ਨੂੰ ਬੁਲਾ ਕੇ ਲਿਆਓ।
ਮੇਰੇ ਅੱਖਾਂ ਬੰਦ ਗਿਆ ਅੱਖਾਂ
ਹੈਂ ਅੱਖਾਂ ਬੰਦ ਕਰਤੀਆਂ ਤੁਹਾਡੀਆਂ, ਸਰਪ੍ਰਾਈਜ਼ ਆ। ਪਾਪਾ ਆ ਗਏ,
ਬਣਾਤਾ ਹੂੰ।
ਪਾਪਾ ਆ ਗਏ, ਪਾਪਾ।
ਮੈਂ ਦੇਖੇ ਜਾਊਗਾ ਮੇਰੇ ਤੇ ਮੇਰਾ ਪੂਰਾ ਟੱਕਾ
ਹੈਂ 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 ਉਹ ਦੇਖੋ, ਉਹ ਦੇਖੋ।
ਕੀ?
ਵਾਹ, ਤੁਸੀਂ ਬਣਾਇਆ ਬੱਚੇ ਨਾਲ?
ਕਿੰਨਾ ਸੋਹਣਾ ਲੱਗ ਰਿਹਾ ਨਾ। ਬੱਚੇ ਨੇ ਬਣਾਇਆ। ਜੰਮਣ ਮਨ ਬੁਲਾ ਕੇ ਲਿਆਓ। ਫਤਿਹ ਤੇ ਕਹਿੰਦਾ ਵਾਹ, ਦੇਖੋ ਤੇ ਸਹੀ ਕਿੰਨਾ ਸੋਹਣਾ ਹੈ। ਜਲਦੀ ਆਓ ਜਲਦੀ, ਮੇਰੇ ਚੌਲ ਨਾ ਖਰਾਬ ਹੋ ਜਾਣ, ਜਲਦੀ ਆ ਜਾਓ ਜਲਦੀ।
ਨਾ ਉਹ ਨਹੀਂ, ਛੇਤੀ ਕਰੋ।
ਆਪਣਾ ਬਚਪਨ ਯਾਦ ਆਊਗਾ ਅਮਨ ਤੈਨੂੰ ਦੇਖ ਕੇ।
ਹਾਏ, ਸਬਜ਼ੀ ਬਣ, ਮੰਮੀ ਗੈਸ ਬੰਦ ਕਰ ਦੋ, ਬਣ ਨਾ ਗਈ ਹੋਵੇ।
ਆਪਣਾ ਬਚਪਨ ਤੈਨੂੰ ਯਾਦ ਆਊਗਾ ਵੇਖ ਕੇ।
ਹਾਂ।
ਉਹ ਢੋਲੀ ਚੱਕ ਕੇ, ਉਹ ਦੇਖ ਢੋਲੀ ਕਹਿ ਰਹੀਆਂ ਨੂੰ, ਪਤਾ ਨਹੀਂ ਕੀ ਕਹਿੰਦੇ ਨੇ, ਕੜੋਲੀ ਕਿ ਕੀ ਹੈ। ਚੁੱਲ੍ਹਾ ਦੇਖੀ।
ਇਹ ਤਾਂ ਇਹਨੂੰ ਤਾਂ ਤੋੜਦਾ ਨਹੀਂ ਯਾਰ, ਬਾਬਾ ਜੇ।
ਅਮਨ, ਆ ਦੇਖੀ ਚੁੱਲ੍ਹਾ ਦੇਖੀ ਕਿੰਨਾ ਸੋਹਣਾ ਬਣਿਆ ਹੋਇਆ ਨਾ।
ਹਾਂ, ਇਹਨੂੰ ਕਹਦੇ ਕਿ ਤੋੜ ਤੂੜ ਨਾ ਲਈ।
ਹਾਂ ਫਤਿਹ ਨੂੰ ਤੋੜਿਓ ਨਾ ਪੁੱਤ, ਚੰਗਾ।
ਮਾਂ, ਬਚਪਨ ਕਰ ਗਿਆ ਸਾਥੀ।
ਹਾਂਜੀ। ਹਾਂ।